ਅੱਜ ਦੀ ਜੋ ਮੈਂ ਤੁਹਾਨੂੰ ਸੱਚੀ ਘਟਨਾ ਸੁਣਾ ਰਿਹਾ, ਇਸ ਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ, ਕਿਉਂਕਿ ਇਸ ਘਟਨਾ ਦੇ ਵਿੱਚ ਤੇਰਾਂ ਕਤਲ ਹੁੰਦੇ ਨੇ। ਤੇਰਾਂ ਕਤਲਾਂ ਦੇ ਪਿੱਛੇ ਜੋ ਵਜ੍ਹਾ ਹੁੰਦੀ ਹੈ, ਉਹ ਵਜ੍ਹਾ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇੰਨੀ ਛੋਟੀ ਗੱਲ ਪਿੱਛੇ ਕੋਈ ਤੇਰਾਂ ਜਾਣਿਆਂ ਨੂੰ ਮੌਤ ਦੇ ਘਾਟ ਕਿਵੇਂ ਉਤਾਰ ਸਕਦਾ ਹੈ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਪੀਲੀਭੀਤ ਤੇ ਇਸ ਦੇ ਅਧੀਨ ਪੈਂਦਾ ਪਿੰਡ ਪੀਪਰੀ ਮਾਜਰਾ। ਗੱਲ ਹੈ ਅਠਾਰਾਂ ਅਗਸਤ ਉੱਨੀ ਸੌ ਛਿਆਸੀ ਦੀ, ਜਦੋਂ ਸਵੇਰੇ ਸਵੇਰੇ ਲੋਕ ਖੇਤਾਂ ਨੂੰ ਜਾ ਰਹੇ ਸੀ ਤਾਂ ਉਹ ਦੇਖਦੇ ਨੇ ਕਿ ਰਸਤੇ ਦੇ ਵਿੱਚ ਇੱਕ ਔਰਤ ਦੀ ਖੂਨ ਨਾਲ ਲੱਥਪੱਥ ਹੋਈ ਲਾਸ਼ ਪਈ ਹੈ। ਹੁਣ ਲੋਕ ਇਕੱਠੇ ਹੋ ਜਾਂਦੇ ਨੇ ਤਾਂ ਪਤਾ ਲੱਗਦਾ ਹੈ ਕਿ ਇਹ ਤਾਂ ਭਜਨ ਕੌਰ ਹੈ, ਜਿਨ੍ਹਾਂ ਦੀ ਹਵੇਲੀ ਨੇੜੇ ਹੀ ਹੈ। ਹੁਣ ਲੋਕ ਜਦੋਂ ਇਕੱਠੇ ਹੁੰਦੇ ਨੇ ਤਾਂ ਪੁਲਿਸ ਨੂੰ ਬੁਲਾਇਆ ਜਾਂਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਹੁਣ ਪੁਲਿਸ ਜਦੋਂ ਇਸ ਹਵੇਲੀ ਦੇ ਵਿੱਚ ਜਾ ਕੇ ਦੇਖਦੀ ਹੈ ਤੇ ਜੋ ਮੰਜ਼ਰ ਪੁਲਿਸ ਨੇ ਦੇਖਿਆ, ਉਹ ਦੇਖ ਕੇ ਤਾਂ ਸਭ ਦੇ ਹੋਸ਼ ਉੱਡ ਜਾਂਦੇ ਆ, ਕਿਉਂਕਿ ਇਸ ਹਵੇਲੀ ਦੇ ਅੰਦਰ ਇੱਕ ਦੋ ਨਹੀਂ ਸਗੋਂ ਗਿਆਰਾਂ ਲਾਸ਼ਾਂ ਪਈਆਂ ਸੀ। ਹੁਣ ਪੁਲਿਸ ਦੇਖਦੀ ਹੈ ਕਿ ਇਸ ਘਰ ਦਾ ਮੁਖੀ, ਜਿਸ ਦਾ ਨਾਂ ਨਜ਼ੀਰ ਸਿੰਘ ਸੀ, ਉਹ ਕਿੱਥੇ ਹੈ? ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਉਹ ਤਾਂ ਮੋਟਰ ਤੇ ਜਾ ਕੇ ਸੌਂਦਾ ਹੈ। ਹੁਣ ਪੁਲਿਸ ਮੋਟਰ ਤੇ ਜਾਂਦੀ ਹੈ। ਮੋਟਰ ਤੇ ਜਾ ਕੇ ਜਦੋਂ ਦੇਖਿਆ ਜਾਂਦਾ ਤਾਂ ਨਜ਼ੀਰ ਸਿੰਘ ਦੀ ਲਾਸ਼ ਮੰਜੇ ਦੇ ਉੱਤੇ ਖੂਨ ਨਾਲ ਲੱਥਪੱਥ ਹੋਈ ਪਈ ਸੀ। ਕਿਸੇ ਨੇ ਉਸ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਸੀ। ਹੁਣ ਪੁਲਿਸ ਨੂੰ ਝਾੜੀਆਂ ਦੇ ਵਿੱਚੋਂ ਕੁਝ ਆਵਾਜ਼ ਸੁਣਾਈ ਦਿੰਦੀ ਹੈ ਤਾਂ ਪੁਲਿਸ ਜਦੋਂ ਦੇਖਦੀ ਹੈ ਤਾਂ ਝਾੜੀਆਂ ਦੇ ਵਿੱਚ ਗਿਆਰਾਂ ਬਾਰਾਂ ਸਾਲ ਦਾ ਇੱਕ ਮੁੰਡਾ, ਜਿਸ ਦਾ ਨਾਂ ਪਰਮਜੀਤ ਸਿੰਘ ਸੀ, ਉਹ ਬੈਠਾ ਸੀ, ਜੋ ਇਸ ਪਰਿਵਾਰ ਦਾ ਹੀ ਇੱਕ ਹਿੱਸਾ ਸੀ। ਹੁਣ ਜਦੋਂ ਪਰਮਜੀਤ ਤੋਂ ਪੁਲਿਸ ਪੁੱਛਗਿੱਛ ਕਰਦੀ ਹੈ ਤੇ ਉਸ ਤੋਂ ਬਾਅਦ ਫੇਰ ਹਵੇਲੀ ਦੇ ਵਿੱਚ ਜਾਂਦੀ ਹੈ ਤਾਂ ਹਵੇਲੀ ਦੇ ਵਿੱਚੋਂ ਇੱਕ ਕੁੜੀ, ਜਿਸ ਦਾ ਨਾਂ ਵੀਰਾ ਸੀ, ਜੋ ਕਿ ਪਰਮਜੀਤ ਦੀ ਭੈਣ ਸੀ, ਜਿਸ ਦੀ ਉਮਰ ਲਗਭਗ ਨੌ ਦਸ ਸਾਲ ਸੀ, ਉਹ ਮਿਲਦੀ ਹੈ। ਉਹ ਸਹਿਮੀ ਹੋਈ ਸੀ, ਡਰੀ ਹੋਈ ਸੀ ਤੇ ਉਸ ਦੀ ਬਾਂਹ ਦੇ ਉੱਤੇ ਵੀ ਤਲਵਾਰ ਨਾਲ ਵਾਰ ਕੀਤਾ ਹੋਇਆ ਸੀ। ਹੁਣ ਪੁਲਿਸ ਜਾਂਚ ਕਰਦੀ ਹੈ ਕਿ ਆਖਰ ਇਹ ਕੀ ਮਾਮਲਾ ਸੀ, ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਇਸ ਘਰ ਦੇ ਮੁਖੀ ਦਾ ਨਾਂ ਨਜ਼ੀਰ ਸਿੰਘ ਸੀ।
ਤੇ ਉਸ ਦੇ ਚਾਰ ਪੁੱਤਰ ਸਨ। ਵੱਡਾ ਪੁੱਤਰ ਮਾਨ ਸਿੰਘ, ਜਿਸ ਦੀ ਪਤਨੀ ਦਾ ਨਾਂ ਸੀਤਾ ਸੀ, ਤੇ ਉਸ ਤੋਂ ਛੋਟਾ ਕਰਮ ਸਿੰਘ, ਜਿਸ ਦੀ ਪਤਨੀ ਦਾ ਨਾਂ ਭਜਨ ਕੌਰ ਸੀ, ਤੇ ਉਸ ਤੋਂ ਛੋਟਾ ਜਿਸ ਦਾ ਨਾਂ ਬਲਵਿੰਦਰ ਸਿੰਘ ਸੀ ਤੇ ਉਸ ਦੀ ਪਤਨੀ ਦਾ ਨਾਂ ਦਲਜੀਤ ਕੌਰ ਸੀ, ਤੇ ਚੌਥੇ ਨੰਬਰ ਦਾ ਪੁੱਤਰ ਜਿਸ ਦਾ ਨਾਂ ਗੁਰਮੀਤ ਸਿੰਘ ਸੀ ਤੇ ਪਤਨੀ ਦਾ ਨਾਂ ਦਲਵੀਰ ਕੌਰ ਸੀ। ਹੁਣ ਜੋ ਮਾਨ ਸਿੰਘ ਸੀ, ਇਸ ਦੇ ਚਾਰ ਕੁੜੀਆਂ ਤੇ ਦੋ ਮੁੰਡੇ ਸਨ, ਤੇ ਜੋ ਭਜਨ ਕੌਰ ਸੀ, ਜਾਣੀ ਕਰਮ ਸਿੰਘ ਦੀ ਪਤਨੀ, ਇਸ ਦੇ ਤਿੰਨ ਮੁੰਡੇ ਅਤੇ ਇੱਕ ਕੁੜੀ ਸੀ, ਤੇ ਬਲਵਿੰਦਰ ਸਿੰਘ ਦੇ ਅਜੇ ਕੋਈ ਬੱਚਾ ਨਹੀਂ ਸੀ ਤੇ ਨਾ ਹੀ ਗੁਰਮੀਤ ਸਿੰਘ ਦੇ ਕੋਈ ਬੱਚਾ ਸੀ। ਪੁਲਿਸ ਨੇ ਦੇਖਿਆ ਕਿ ਇਸ ਘਰ ਦਾ ਮੁੰਡਾ ਜੋ ਬਲਵਿੰਦਰ ਸਿੰਘ ਹੈ, ਉਹ ਕਿੱਥੇ ਹੈ? ਤਾਂ ਪੁਲਿਸ ਨੂੰ ਪਤਾ ਲੱਗਿਆ ਕਿ ਉਹ ਤਾਂ ਸਤਾਰਾਂ ਅਗਸਤ ਨੂੰ ਆਪਣੇ ਸਹੁਰੀ ਗਿਆ ਹੋਇਆ ਆਪਣੀ ਪਤਨੀ ਦਲਜੀਤ ਦੇ ਨਾਲ। ਉਸ ਨੂੰ ਬੁਲਾਇਆ ਜਾਂਦਾ ਹੈ, ਉਹ ਵੀ ਮੌਕੇ ਤੇ ਪਹੁੰਚਦਾ ਹੈ। ਤਾਂ ਹੁਣ ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਜੋ ਇਸ ਘਰ ਦਾ ਛੋਟਾ ਬੇਟਾ ਹੈ, ਜਿਸ ਦਾ ਨਾਂ ਗੁਰਮੀਤ ਸਿੰਘ ਹੈ, ਉਹ ਕਿੱਥੇ ਹੈ? ਤਾਂ ਹੁਣ ਬਲਵਿੰਦਰ ਸਿੰਘ ਦੱਸਦਾ ਹੈ ਕਿ ਜੋ ਇਹਨਾਂ ਦਾ ਛੋਟਾ ਭਰਾ ਸੀ, ਜਿਸ ਦਾ ਨਾਂ ਗੁਰਮੀਤ ਸਿੰਘ ਸੀ, ਉਸ ਦਾ ਵਿਆਹ ਲਗਭਗ ਇੱਕ ਸਾਲ ਪਹਿਲਾਂ ਹੁੰਦਾ ਹੈ ਦਲਵੀਰ ਕੌਰ ਦੇ ਨਾਲ। ਤੇ ਜੋ ਗੁਰਮੀਤ ਸਿੰਘ ਸੀ, ਇਸ ਦਾ ਇੱਕ ਦੋਸਤ ਸੀ ਜਿਸ ਦਾ ਨਾਂ ਲੱਖੀ ਸਿੰਘ ਸੀ। ਉਹ ਅਕਸਰ ਇਸ ਘਰ ਦੇ ਵਿੱਚ ਆਇਆ ਜਾਇਆ ਕਰਦਾ ਸੀ ਗੁਰਮੀਤ ਸਿੰਘ ਕੋਲੇ, ਤੇ ਗੁਰਮੀਤ ਸਿੰਘ ਜਦੋਂ ਘਰ ਨਹੀਂ ਹੁੰਦਾ ਸੀ ਤਾਂ ਵੀ ਉਹ ਉਸ ਦੀ ਪਤਨੀ ਦੇ ਕੋਲ ਬੈਠਾ ਰਹਿੰਦਾ ਸੀ। ਕਈ ਵਾਰ ਤਾਂ ਉਹ ਕਮਰੇ ਦਾ ਦਰਵਾਜ਼ਾ ਬੰਦ ਕਰਕੇ ਅੰਦਰ ਬੈਠੇ ਰਹਿੰਦੇ ਸੀ। ਇਸ ਗੱਲ ਤੋਂ ਜੋ ਇਸ ਘਰ ਦਾ ਮੁਖੀ ਸੀ ਨਜ਼ੀਰ ਸਿੰਘ, ਉਸ ਨੂੰ ਬੜਾ ਗੁੱਸਾ ਆਉਂਦਾ ਹੈ ਤੇ ਉਹ ਅਕਸਰ ਹੀ ਗੁਰਮੀਤ ਨੂੰ ਕਹਿੰਦਾ ਸੀ ਕਿ ਤੇਰਾ ਦੋਸਤ ਹੈ, ਉਹ ਤੇਰੀ ਪਤਨੀ ਕੋਲ ਬੈਠਾ ਰਹਿੰਦਾ ਹੈ, ਐਦਾਂ ਨਹੀਂ ਚੱਲੇਗਾ, ਇਹ ਠੀਕ ਨਹੀਂ। ਪਰ ਜੋ ਗੁਰਮੀਤ ਸਿੰਘ ਹੁੰਦਾ ਹੈ, ਉਹ ਕਹਿੰਦਾ ਕਿ ਲੱਖੀ ਤਾਂ ਮੇਰੇ ਘਰੇ ਐਦਾਂ ਹੀ ਆਵੇਗਾ, ਉਸ ਨੂੰ ਤੁਸੀਂ ਹਟਾਉਣ ਵਾਲੇ ਕੌਣ ਹੁੰਦੇ ਹੋ? ਉਹ ਮੇਰੀ ਪਤਨੀ ਕੋਲ ਵੀ ਇਦਾਂ ਹੀ ਬੈਠੇਗਾ, ਤੁਸੀਂ ਜੋ ਕਰਨਾ ਕਰ ਲਵੋ, ਪਰ ਉਹ ਇਦਾਂ ਹੀ ਇਸ ਘਰ ਦੇ ਵਿੱਚ ਆਵੇਗਾ। ਜਦੋਂ ਇਹ ਗੱਲ ਹੁਣ ਨਜ਼ੀਰ ਸਿੰਘ ਸੁਣਦਾ ਹੈ, ਉਹਨੂੰ ਬਹੁਤ ਗੁੱਸਾ ਆਉਂਦਾ। ਹੁਣ ਨਜ਼ੀਰ ਸਿੰਘ ਗੁੱਸੇ ਦੇ ਵਿੱਚ ਜੋ ਗੁਰਮੀਤ ਸਿੰਘ ਹੁੰਦਾ ਉਸ ਨੂੰ ਅਲੱਗ ਕਰ ਦਿੰਦਾ ਹੈ ਤੇ ਉਸ ਨੂੰ ਥੋੜਾ ਜਿਹਾ ਉਸ ਦਾ ਹਿੱਸਾ ਦੇ ਦਿੰਦਾ ਹੈ ਤੇ ਕਹਿੰਦਾ ਕਿ ਜੇ ਲੱਖੀ ਇਸ ਘਰ ਦੇ ਵਿੱਚ ਆਵੇਗਾ, ਜੇ ਤੂੰ ਉਸ ਨੂੰ ਨਹੀਂ ਮਨਾ ਕਰ ਸਕਦਾ ਤਾਂ ਸਾਡਾ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ, ਤੂੰ ਆਪਣਾ ਅਲੱਗ ਰਹਿ, ਉਸ ਨੂੰ ਬੁਲਾ ਜਾਂ ਨਾ ਬੁਲਾ, ਅਸੀਂ ਉਸ ਵਿੱਚ ਨਹੀਂ ਆਵਾਂਗੇ, ਪਰ ਜੇ ਤੂੰ ਇਸ ਘਰ ਦੇ ਵਿੱਚ ਰਹਿਣਾ ਤਾਂ ਲੱਖੀ ਨੂੰ ਇਸ ਘਰ ਦੇ ਵਿੱਚ ਅਸੀਂ ਨਹੀਂ ਆਉਣ ਦੇਣਾ। ਪਰ ਗੁਰਮੀਤ ਸਿੰਘ ਦੀ ਲੱਖੀ ਦੇ ਨਾਲ ਪਤਾ ਨਹੀਂ ਕੀ ਦੋਸਤੀ ਸੀ।
ਉਸ ਨੇ ਇਹ ਗੱਲ ਮਨਜ਼ੂਰ ਕਰ ਲਈ ਕਿ ਮੈਨੂੰ ਤੁਸੀਂ ਅਲੱਗ ਕਰ ਦੇਵੋ, ਪਰ ਲੱਖੀ ਤਾਂ ਮੇਰੀ ਪਤਨੀ ਕੋਲ ਵੀ ਆਵੇਗਾ ਤੇ ਮੇਰੇ ਕੋਲ ਵੀ ਆਵੇਗਾ। ਹੁਣ ਗੁਰਮੀਤ ਸਿੰਘ ਨੂੰ ਅਲੱਗ ਕਰ ਦਿੱਤਾ ਜਾਂਦਾ, ਉਸ ਨੂੰ ਥੋੜ੍ਹਾ ਜਿਹਾ ਹਿੱਸਾ ਦੇ ਦਿੱਤਾ ਜਾਂਦਾ, ਪਰ ਇਸ ਗੱਲ ਦਾ ਗੁੱਸਾ ਗੁਰਮੀਤ ਸਿੰਘ ਦੇ ਅੰਦਰ ਬੜਾ ਜ਼ਿਆਦਾ ਭਰ ਜਾਂਦਾ ਹੈ। ਤਾਂ ਫਿਰ ਉਹ ਆਪਣੇ ਦੋਸਤ ਲੱਖੀ ਦੇ ਨਾਲ ਮਿਲ ਕੇ ਪਲੈਨਿੰਗ ਕਰਦਾ ਹੈ ਕਿ ਆਪਾਂ ਸਾਰੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਤਾਂ ਇਹ ਸਤਾਰਾਂ ਅਠਾਰਾਂ ਅਗਸਤ ਉੱਨੀ ਸੌ ਛਿਆਸੀ ਦੀ ਦੇਰ ਰਾਤ ਤਕਰੀਬਨ ਬਾਰਾਂ ਸਾਢੇ ਬਾਰਾਂ ਵਜੇ ਤਲਵਾਰਾਂ ਲੈ ਕੇ ਆ ਜਾਂਦੇ ਨੇ ਤੇ ਇਸ ਘਰ ਦਾ ਜੋ ਨੌਕਰ ਹੁੰਦਾ ਹੈ ਜਵਾਹਰ ਸਿੰਘ, ਉਸ ਨੂੰ ਵੀ ਆਪਣੇ ਨਾਲ ਮਿਲਾਉਂਦੇ ਨੇ। ਤੇ ਪਹਿਲਾਂ ਇਹ ਜਾਂਦੇ ਨੇ ਮੋਟਰ ਦੇ ਉੱਤੇ। ਮੋਟਰ ਤੇ ਨਜ਼ੀਰ ਸਿੰਘ ਸੁੱਤਾ ਪਿਆ ਹੁੰਦਾ, ਤਾਂ ਇਹ ਜਾ ਕੇ ਉਸ ਉੱਪਰ ਤਲਵਾਰਾਂ ਦੇ ਨਾਲ ਤਾਬੜਤੋੜ ਵਾਰ ਕਰ ਦਿੰਦੇ ਨੇ ਤੇ ਨਜ਼ੀਰ ਸਿੰਘ ਨੂੰ ਮੌਕੇ ਤੇ ਹੀ ਮਾਰ ਦਿੰਦੇ ਨੇ। ਹੁਣ ਇਹ ਘਰ ਦੇ ਵਿੱਚ ਆਉਂਦੇ ਨੇ। ਘਰ ਦੇ ਵਿੱਚ ਆ ਕੇ ਕਰਮ ਸਿੰਘ ਅਤੇ ਸੀਤਾ ਇਹਨਾਂ ਦੇ ਕਮਰੇ ਦੇ ਵਿੱਚ ਜਾਂਦੇ ਨੇ ਤੇ ਇਹਨਾਂ ਉੱਪਰ ਵੀ ਤਲਵਾਰਾਂ ਦੇ ਨਾਲ ਵਾਰ ਕਰਦੇ ਨੇ। ਇਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਇਹਨਾਂ ਦੇ ਜੋ ਬੱਚੇ ਹੁੰਦੇ ਆ ਉਹਨਾਂ ਨੂੰ ਵੀ ਮਾਰ ਦਿੱਤਾ ਜਾਂਦਾ। ਤੇ ਉਸ ਤੋਂ ਬਾਅਦ ਇਹ ਕਰਮ ਸਿੰਘ ਦੇ ਕਮਰੇ ਵੱਲ ਵੱਧਦੇ ਨੇ ਤੇ ਕਰਮ ਸਿੰਘ ਦੇ ਉੱਤੇ ਵੀ ਹਮਲਾ ਕਰ ਦਿੰਦੇ ਨੇ। ਕਰਮ ਸਿੰਘ ਦੀ ਜੋ ਪਤਨੀ ਹੁੰਦੀ ਹੈ ਭਜਨ ਕੌਰ, ਉਸ ਨੂੰ ਬਚਣ ਦਾ ਮੌਕਾ ਮਿਲ ਜਾਂਦਾ ਹੈ, ਉਹ ਇੱਥੋਂ ਭੱਜ ਲੈਂਦੀ ਹੈ, ਪਰ ਉਸ ਦੇ ਪਿੱਛੇ ਜਾ ਕੇ ਵੀ ਉਸ ਨੂੰ ਤਲਵਾਰਾਂ ਦੇ ਨਾਲ ਵੱਢ ਦਿੱਤਾ ਜਾਂਦਾ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤੇ ਜੋ ਕਰਮ ਸਿੰਘ ਅਤੇ ਭਜਨ ਕੌਰ ਦੇ ਤਿੰਨ ਬੇਟੇ ਸੀ, ਉਹਨਾਂ ਵਿੱਚੋਂ ਦੋ ਨੂੰ ਮਾਰ ਦਿੱਤਾ ਜਾਂਦਾ ਹੈ, ਪਰ ਜੋ ਪਰਮਜੀਤ ਸਿੰਘ ਹੁੰਦਾ ਗਿਆਰਾਂ ਬਾਰਾਂ ਸਾਲਾਂ, ਉਹ ਮੌਕਾ ਦੇਖ ਕੇ ਇੱਥੋਂ ਭੱਜ ਜਾਂਦਾ ਆਪਣੇ ਦਾਦੇ ਦੇ ਕੋਲ, ਉਸ ਨੂੰ ਦੱਸਣ ਲਈ ਕਿ ਚਾਚਾ ਘਰ ਦੇ ਵਿੱਚ ਕੀ ਕਰ ਰਿਹਾ। ਪਰ ਜਦੋਂ ਉਹ ਮੋਟਰ ਤੇ ਜਾਂਦਾ ਤਾਂ ਉਹ ਦੇਖਦਾ ਕਿ ਉਸ ਦੇ ਦਾਦੇ ਦਾ ਤਾਂ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉਹ ਸਹਿਮ ਜਾਂਦਾ ਤੇ ਝਾੜੀਆਂ ਦੇ ਵਿੱਚ ਬੈਠ ਜਾਂਦਾ। ਤੇ ਜੋ ਪਰਮਜੀਤ ਦੀ ਭੈਣ ਹੁੰਦੀ ਹੈ ਵੀਰਾਂ, ਉਸ ਉੱਪਰ ਵੀ ਵਾਰ ਕੀਤਾ ਜਾਂਦਾ, ਪਰ ਹਨੇਰੀ ਰਾਤ ਹੁੰਦੀ ਹੈ, ਉਹ ਵੀ ਬਚ ਜਾਂਦੀ ਹੈ ਤੇ ਸਹਿਮ ਕੇ ਹਵੇਲੀ ਦੇ ਵਿੱਚ ਹੀ ਲੁਕ ਜਾਂਦੀ ਹੈ। ਤੇ ਉਸ ਤੋਂ ਬਾਅਦ ਗੁਰਮੀਤ ਸਿੰਘ ਅਤੇ ਲੱਖੀ ਸਿੰਘ, ਜਵਾਹਰ ਸਿੰਘ ਇੱਥੋਂ ਫਰਾਰ ਹੋ ਜਾਂਦੇ ਨੇ। ਹੁਣ ਪੁਲਿਸ ਇਹਨਾਂ ਦੀ ਤਲਾਸ਼ ਕਰਦੀ ਹੈ ਤੇ ਆਖਰ ਇਹ ਪੁਲਿਸ ਦੇ ਹੱਥ ਆ ਜਾਂਦੇ ਨੇ। ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਜੋ ਲਾਸ਼ਾਂ ਹੁੰਦੀਆਂ ਉਹਨਾਂ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਤਾਂ ਹੁਣ ਲੱਖੀ ਸਿੰਘ, ਗੁਰਮੀਤ ਸਿੰਘ ਅਤੇ ਜਵਾਹਰ ਸਿੰਘ ਉੱਪਰ ਕੋਰਟ ਦੇ ਵਿੱਚ ਕੇਸ ਚੱਲਦਾ ਹੈ। ਵੀਹ ਸਤੰਬਰ ਉੱਨੀ ਸੌ ਬਾਨਵੇਂ ਨੂੰ ਕੋਰਟ ਦਾ ਫੈਸਲਾ ਆਉਂਦਾ, ਨਿਚਲੀ ਕੋਰਟ ਦਾ। ਜਦੋਂ ਕੋਰਟ ਦਾ ਫੈਸਲਾ ਆਉਂਦਾ ਹੈ, ਉਸ ਤੋਂ ਪਹਿਲਾਂ ਹੀ ਲੱਖੀ ਸਿੰਘ ਦੀ ਤਾਂ ਮੌਤ ਹੋ ਚੁੱਕੀ ਸੀ। ਜਵਾਹਰ ਸਿੰਘ ਦੇ ਵਿਰੁੱਧ ਕੋਈ ਵੀ ਆਰੋਪ ਤੈਅ ਨਹੀਂ ਹੁੰਦਾ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਜੇ ਤੂੰ ਰੌਲਾ ਪਾਵੇਂਗਾ ਤਾਂ ਤੈਨੂੰ ਵੀ ਅਸੀਂ ਮੌਤ ਦੇ ਘਾਟ ਉਤਾਰ ਦੇਵਾਂਗੇ, ਜੋ ਅਸੀਂ ਕਹਿੰਦੇ ਹਾਂ ਤੂੰ ਉਹ ਕਰ। ਜਵਾਹਰ ਸਿੰਘ ਨੇ ਕਿਸੇ ਉੱਪਰ ਹਮਲਾ ਨਹੀਂ ਕੀਤਾ ਸੀ, ਇਸ ਕਾਰਨ ਜਵਾਹਰ ਸਿੰਘ ਨੂੰ ਅਦਾਲਤ ਵੱਲੋਂ ਰਿਹਾ ਕਰ ਦਿੱਤਾ ਜਾਂਦਾ ਹੈ। ਪਰ ਜੋ ਗੁਰਮੀਤ ਸਿੰਘ ਹੁੰਦਾ ਉਸ ਨੂੰ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ।
ਹੁਣ ਗੁਰਮੀਤ ਸਿੰਘ ਉੱਚ ਅਦਾਲਤ ਦੇ ਵਿੱਚ ਅਪੀਲ ਕਰਦਾ ਹੈ, ਪਰ ਉੱਚ ਅਦਾਲਤ ਵੱਲੋਂ ਵੀ ਉਸ ਦੀ ਫਾਂਸੀ ਦੀ ਜੋ ਸਜ਼ਾ ਹੁੰਦੀ ਹੈ ਉਹ ਬਰਕਰਾਰ ਰੱਖੀ ਜਾਂਦੀ ਹੈ। ਇਹ ਜੋ ਤਰੀਕ ਹੁੰਦੀ ਹੈ ਇਹ ਹੁੰਦੀ ਹੈ ਬਾਰਾਂ ਫਰਵਰੀ ਉੱਨੀ ਸੌ ਛਿਆਨਵੇਂ ਦੀ, ਤੇ ਉਸ ਤੋਂ ਬਾਅਦ ਇਹ ਸੁਪਰੀਮ ਕੋਰਟ ਦਾ ਰੁਖ ਕਰਦਾ ਹੈ। ਸੁਪਰੀਮ ਕੋਰਟ ਵੱਲੋਂ ਵੀ ਅਠਾਈ ਸਤੰਬਰ ਦੋ ਹਜ਼ਾਰ ਪੰਜ ਦੇ ਵਿੱਚ ਇਸ ਨੂੰ ਫਾਂਸੀ ਦੀ ਹੀ ਸਜ਼ਾ ਸੁਣਾਈ ਜਾਂਦੀ ਹੈ। ਉਸ ਤੋਂ ਬਾਅਦ ਇਹ ਰਾਸ਼ਟਰਪਤੀ ਨੂੰ ਅਪੀਲ ਕਰਦਾ ਹੈ ਦੋ ਹਜ਼ਾਰ ਛੇ ਦੇ ਵਿੱਚ, ਪਰ ਦੋ ਹਜ਼ਾਰ ਤੇਰਾਂ ਦੇ ਵਿੱਚ ਇਸ ਦੀ ਜੋ ਅਪੀਲ ਹੁੰਦੀ ਹੈ ਉਹ ਰਾਸ਼ਟਰਪਤੀ ਵੱਲੋਂ ਵੀ ਖਾਰਜ ਕਰ ਦਿੱਤੀ ਜਾਂਦੀ ਹੈ ਤੇ ਇਸ ਦੀ ਜੋ ਫਾਂਸੀ ਦੀ ਸਜ਼ਾ ਸੀ ਉਹ ਬਰਕਰਾਰ ਰੱਖੀ ਜਾਂਦੀ ਹੈ। ਦੋ ਹਜ਼ਾਰ ਚੌਦਾਂ ਤੋਂ ਬਾਅਦ ਇਸ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ ਕਿ ਆਖਰ ਜੋ ਗੁਰਮੀਤ ਸਿੰਘ ਸੀ ਉਸ ਦੇ ਨਾਲ ਕੀ ਹੋਇਆ, ਉਸ ਨੂੰ ਫਾਂਸੀ ਦਿੱਤੀ ਗਈ ਜਾਂ ਨਹੀਂ ਦਿੱਤੀ ਗਈ। ਇੱਕ ਇਸ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਗਈ ਪਰ ਕੁਝ ਵੀ ਪਤਾ ਨਹੀਂ ਲੱਗ ਸਕਿਆ। ਜੇ ਕਿਸੇ ਦਰਸ਼ਕ ਨੂੰ ਗੁਰਮੀਤ ਸਿੰਘ ਬਾਰੇ ਪਤਾ ਹੋਵੇ ਕਿ ਇਸ ਦੇ ਨਾਲ ਕੀ ਹੋਇਆ, ਇਸ ਨੂੰ ਸਜ਼ਾ ਮਿਲੀ ਜਾਂ ਨਹੀਂ ਮਿਲੀ, ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦਾ ਹੈ। ਜੋ ਇਸ ਦਾ ਭਤੀਜਾ ਹੁੰਦਾ ਪਰਮਜੀਤ ਸਿੰਘ, ਜੋ ਕਿ ਉਸ ਸਮੇਂ ਗਿਆਰਾਂ ਬਾਰਾਂ ਸਾਲਾਂ ਦਾ ਸੀ, ਉਹ ਵੀ ਵੱਡਾ ਹੋ ਜਾਂਦਾ ਹੈ ਤੇ ਉਸ ਦਾ ਵੀ ਵਿਆਹ ਹੋ ਜਾਂਦਾ ਹੈ। ਬਲਵਿੰਦਰ ਸਿੰਘ ਦੇ ਬੱਚੇ ਹੋ ਜਾਂਦੇ ਨੇ ਜੋ ਕਿ ਗੁਰਮੀਤ ਸਿੰਘ ਦਾ ਭਰਾ ਹੁੰਦਾ ਹੈ। ਪਰ ਜੋ ਇਹ ਹਵੇਲੀ ਹੁੰਦੀ ਹੈ ਉਹ ਬਿਲਕੁਲ ਉੱਜੜ ਜਾਂਦੀ ਹੈ। ਜੋ ਪੈਸਾ ਹੁੰਦਾ ਹੈ ਉਹ ਤਾਂ ਇਹ ਕੇਸ ਉੱਤੇ ਲੱਗ ਜਾਂਦਾ ਹੈ ਤੇ ਇਹ ਹਵੇਲੀ ਬਿਲਕੁਲ ਬਰਬਾਦ ਹੋ ਜਾਂਦੀ ਹੈ, ਜੋ ਕਿ ਇੱਕ ਹੱਸਦਾ ਬਸਦਾ ਪਰਿਵਾਰ ਸੀ, ਬਹੁਤ ਵੱਡਾ ਪਰਿਵਾਰ ਸੀ, ਇੱਕ ਜੁਆਇੰਟ ਫੈਮਿਲੀ ਸੀ, ਪਰ ਇੱਕ ਬੰਦੇ ਦੇ ਵਿਗੜਨ ਦੇ ਕਾਰਨ ਇਹ ਸਾਰਾ ਪਰਿਵਾਰ, ਸਾਰੀ ਹਵੇਲੀ ਖਤਮ ਹੋ ਜਾਂਦੀ ਹੈ। ਜਿਸ ਹਵੇਲੀ ਦਾ ਬੜਾ ਦਬਦਬਾ ਸੀ, ਜਿਸ ਪਰਿਵਾਰ ਦਾ ਬੜਾ ਦਬਦਬਾ ਸੀ, ਤੇ ਇੱਕ ਛੋਟੀ ਜਿਹੀ ਗੱਲ ਪਿੱਛੇ ਕਿ ਗੁਰਮੀਤ ਸਿੰਘ ਨੂੰ ਲੱਗਿਆ ਕਿ ਜੋ ਲੱਖੀ ਸਿੰਘ ਆ ਉਹ ਤਾਂ ਘਰ ਦੇ ਵਿੱਚ ਆਵੇਗਾ, ਮੇਰਾ ਦੋਸਤ ਮੇਰੀ ਪਤਨੀ ਕੋਲ ਹੀ ਬੈਠੇਗਾ, ਉਸ ਨੂੰ ਕੋਈ ਨਹੀਂ ਰੋਕ ਸਕਦਾ। ਪਰ ਜੋ ਨਜ਼ੀਰ ਸਿੰਘ ਸੀ, ਇਸ ਘਰ ਦਾ ਮੁਖੀ ਸੀ, ਉਸ ਨੇ ਸੋਚਿਆ ਕਿ ਇਹ ਗਲਤ ਹੈ, ਇਸ ਦਾ ਪ੍ਰਭਾਵ ਸਹੀ ਨਹੀਂ ਪਵੇਗਾ, ਇਸ ਦਾ ਬੜਾ ਮਾੜਾ ਪ੍ਰਭਾਵ ਪਵੇਗਾ। ਇਸ ਗੱਲ ਦੇ ਪਿੱਛੇ ਹੀ ਇਹ ਹਵੇਲੀ ਤੇ ਇਹ ਪਰਿਵਾਰ ਬਿਲਕੁਲ ਖਤਮ ਹੋ ਜਾਂਦਾ ਹੈ, ਬਿਲਕੁਲ ਬਰਬਾਦ ਹੋ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਛੋਟੀ ਜਿਹੀ ਗੱਲ ਪਿੱਛੇ ਇੱਕ ਬਹੁਤ ਵੱਡਾ ਪਰਿਵਾਰ ਖਤਮ ਹੋ ਗਿਆ। ਸ਼ਾਇਦ ਤੁਸੀਂ ਇੱਦਾਂ ਦੀ crime story, ਇੱਦਾਂ ਦੀ ਘਟਨਾ ਕਦੇ ਵੀ ਨਹੀਂ ਸੁਣੀ ਹੋਊ ਕਿ ਇੱਕ ਦੋਸਤ ਪਿੱਛੇ, ਪਤਾ ਨਹੀਂ ਗੁਰਮੀਤ ਸਿੰਘ ਦਾ ਲੱਖੀ ਸਿੰਘ ਦੇ ਨਾਲ ਇਹੋ ਜਿਹਾ ਕੀ ਸੰਬੰਧ ਸੀ, ਕੀ ਰਿਸ਼ਤਾ ਸੀ ਕਿ ਉਸ ਨੇ ਉਸ ਦੇ ਪਿੱਛੇ ਲੱਗ ਕੇ, ਆਪਣੇ ਦੋਸਤ ਦੇ ਪਿੱਛੇ ਲੱਗ ਕੇ ਆਪਣੇ ਪਰਿਵਾਰ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।